ਮਿੱਟੀ ਦੇ ਵਿੱਚ ਮੈਨੂੰ
ਤਾਂ ਮਾਪਿਆਂ ਦੇ ਇਕਲੌਤੇ ਪੁੱਤ ਦੀ Hong Kong ਦੇ ਵਿੱਚ ਰੂਹ ਕੰਬਾਊ ਮੌਤ ਦੀ ਖਬਰ ਜਦੋਂ ਮਾਪਿਆਂ ਨੂੰ ਮਿਲਦੀ ਹੈ ਤਾਂ ਧਾਹਾਂ ਮਾਰਦਾ ਰੋਂਦਾ ਹੋਇਆ ਪਰਿਵਾਰ ਝੱਲਿਆ ਨਹੀਂ ਜਾਂਦਾ। ਤਾਂ ਬਿਲਕੁਲ ਦੱਸ ਦਈਏ ਕਿ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ 25 ਸਾਲ ਹੁੰਦੀ ਹੈ, ਹਜੇ 1 ਸਾਲ ਪਹਿਲਾਂ ਹੀ ਉਸ ਦਾ ਵਿਆਹ ਹੁੰਦਾ ਹੈ। ਤਾਂ ਦੱਸ ਦਈਏ ਕਿ ਉਸ ਦਾ ਹਮਸਫਰ ਯਾਨੀ ਉਸ ਦੀ ਘਰਵਾਲੀ ਦਾ ਪਰਿਵਾਰ Hong Kong ਦੇ ਵਿੱਚ ਪੀਆਰ ਸੀ, ਪੱਕਾ ਸੀ ਔਰ ਉਹ ਨੌਜਵਾਨ ਵੀ ਆਪਣੀ ਪਤਨੀ ਦੇ ਨਾਲ ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਤਾਂ 6 ਮਹੀਨਿਆਂ ਬਾਅਦ ਹੀ ਉਹ ਵਿਆਹ ਤੋਂ Hong Kong ਚਲਾ ਜਾਂਦਾ ਔਰ ਕੁਝ ਦਿਨਾਂ ਬਾਅਦ ਉਸ ਦਾ ਪਤਨੀ ਦੇ ਨਾਲ ਕਲੇਸ਼ ਹੁੰਦਾ ਹੈ, ਜਿਸ ਦੇ ਚਲਦਿਆਂ ਉਹ ਵਾਪਸ ਵੀ ਆ ਜਾਂਦਾ ਹੈ। ਪਰ ਰਿਸ਼ਤੇਦਾਰ ਨੇ ਜਿਹੜੇ ਵਿੱਚ ਪੈ ਕੇ ਉਹਨਾਂ ਦੀ ਸੁਲ੍ਹਾ ਕਰਵਾ ਦਿੰਦੇ ਨੇ ਔਰ ਉਸ ਨੂੰ ਫਿਰ ਤੋਂ Hong Kong ਭੇਜ ਦਿੰਦੇ ਨੇ, ਜਿਸ ਦੇ ਚਲਦਿਆਂ ਉਸ ਨੌਜਵਾਨ ਤੇ ਉਸ ਦੀ ਪਤਨੀ ਦੇ ਵਿਚਾਲੇ ਕੁਝ ਇਸ ਤਰ੍ਹਾਂ ਦੀ ਅਣਬਣ ਹੋ ਜਾਂਦੀ ਹੈ ਕਿ ਉਸ ਦੇ ਸਹੁਰਾ ਪਰਿਵਾਰ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਜਾਂਦੇ ਨੇ ਔਰ ਥੋੜੇ ਦਿਨਾਂ ਬਾਅਦ ਹੀ ਫਿਰ ਖਬਰ ਮਿਲਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹੁਣ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਹਿ ਸਕਦੇ ਆ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਨੌਜਵਾਨ ਦੇ ਸਹੁਰੇ ਪਰਿਵਾਰ ਦੇ ਉੱਤੇ ਕਿ ਉਹਨਾਂ ਦੇ ਪੁੱਤ ਨੇ ਕੋਈ ਫਾਹਾ ਨਹੀਂ ਲਿਆ, ਸਗੋਂ ਕਤਲ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਫਰੀਦਕੋਟ ਤੋਂ ਸਾਹਮਣੇ ਹੈ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ Hong Kong ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਖਦੀਪ ਕੌਰ ਆ। ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ Hong Kong ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ Hong Kong ਦਾ ਪੀਆਰ ਪਰਿਵਾਰ ਸੀਗਾ। 1 ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਉਹਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ, ਤਾਂ ਉੱਥੇ ਜਾ ਕੇ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ, ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇਹ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ 10-15 ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ।
ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ 1 ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ 3-4 ਮਹੀਨੇ ਹੋਏ ਆ ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ। ਇਹਨੇ 16 ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਝ ਕੀਤਾ, ਇਹਨਾਂ ਨੇ ਮੈਨੂੰ ਇੰਝ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ 1 ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ।
ਕੀ ਨਾਂ ਤੁਹਾਡਾ?
ਬਲਦੇਵ ਸਿੰਘ।
ਮਤਲਬ ਜਿਹੜੇ ਬੇਟੇ ਦੀ ਡੈਥ ਹੋਈ ਹੈ ਉੱਥੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ?
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉੱਥੋਂ ਪਤਾ ਨਹੀਂ, ਇਹ ਨਹੀਂ ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਹ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਹ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਮਿੱਟੀ ਦੇ ਵਿੱਚ ਮੈਨੂੰ ਮੇਰਾ।
ਤਾਂ ਮਾਪਿਆਂ ਦੇ ਇਕਲੌਤੇ ਪੁੱਤ ਦੀ Hong Kong ਦੇ ਵਿੱਚ ਰੂਹ ਕੰਬਾਊ ਮੌਤ ਦੀ ਖਬਰ ਜਦੋਂ ਮਾਪਿਆਂ ਨੂੰ ਮਿਲਦੀ ਹੈ ਤਾਂ ਧਾਹਾਂ ਮਾਰਦਾ ਰੋਂਦਾ ਹੋਇਆ ਪਰਿਵਾਰ ਝੱਲਿਆ ਨਹੀਂ ਜਾਂਦਾ। ਤਾਂ ਬਿਲਕੁਲ ਦੱਸ ਦਈਏ ਕਿ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ 25 ਸਾਲ ਹੁੰਦੀ ਹੈ, ਹਜੇ 1 ਸਾਲ ਪਹਿਲਾਂ ਹੀ ਉਸ ਦਾ ਵਿਆਹ ਹੁੰਦਾ ਹੈ। ਤਾਂ ਦੱਸ ਦਈਏ ਕਿ ਉਸ ਦਾ ਹਮਸਫਰ ਯਾਨੀ ਉਸ ਦੀ ਘਰਵਾਲੀ ਦਾ ਪਰਿਵਾਰ Hong Kong ਦੇ ਵਿੱਚ ਪੀਆਰ ਸੀ, ਪੱਕਾ ਸੀ ਔਰ ਉਹ ਨੌਜਵਾਨ ਵੀ ਆਪਣੀ ਪਤਨੀ ਦੇ ਨਾਲ ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਤਾਂ 6 ਮਹੀਨਿਆਂ ਬਾਅਦ ਹੀ ਉਹ ਵਿਆਹ ਤੋਂ Hong Kong ਚਲਾ ਜਾਂਦਾ ਔਰ ਕੁਝ ਦਿਨਾਂ ਬਾਅਦ ਉਸ ਦਾ ਪਤਨੀ ਦੇ ਨਾਲ ਕਲੇਸ਼ ਹੁੰਦਾ ਹੈ, ਜਿਸ ਦੇ ਚਲਦਿਆਂ ਉਹ ਵਾਪਸ ਵੀ ਆ ਜਾਂਦਾ ਹੈ, ਪਰ ਰਿਸ਼ਤੇਦਾਰ ਨੇ ਜਿਹੜੇ ਵਿੱਚ ਪੈ ਕੇ ਉਹਨਾਂ ਦੀ ਸੁਲ੍ਹਾ ਕਰਵਾ ਦਿੰਦੇ ਨੇ ਔਰ ਉਸ ਨੂੰ ਫਿਰ ਤੋਂ Hong Kong ਭੇਜ ਦਿੰਦੇ ਨੇ, ਜਿਸ ਦੇ ਚਲਦਿਆਂ ਉਸ ਨੌਜਵਾਨ ਤੇ ਉਸ ਦੀ ਪਤਨੀ ਦੇ ਵਿਚਾਲੇ ਕੁਝ ਇਸ ਤਰ੍ਹਾਂ ਦੀ ਅਣਬਣ ਹੋ ਜਾਂਦੀ ਹੈ ਕਿ ਉਸ ਦੇ ਸਹੁਰਾ ਪਰਿਵਾਰ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਜਾਂਦੇ ਨੇ। ਔਰ ਥੋੜੇ ਦਿਨਾਂ ਬਾਅਦ ਹੀ ਫਿਰ ਖਬਰ ਮਿਲਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹੁਣ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਹਿ ਸਕਦੇ ਆ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਨੌਜਵਾਨ ਦੇ ਸਹੁਰੇ ਪਰਿਵਾਰ ਦੇ ਉੱਤੇ ਕਿ ਉਹਨਾਂ ਦੇ ਪੁੱਤ ਨੇ ਕੋਈ ਫਾਹਾ ਨਹੀਂ ਲਿਆ, ਸਗੋਂ ਕਤਲ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਫਰੀਦਕੋਟ ਤੋਂ ਸਾਹਮਣੇ ਹੈ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ Hong Kong ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਖਦੀਪ ਕੌਰ। ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ Hong Kong ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ Hong Kong ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਉਹਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ, ਤਾਂ ਉੱਥੇ ਜਾ ਕੇ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ 10-15 ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ 1 ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਇਹਦੀ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਝ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਝ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ, ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ 3-4 ਮਹੀਨੇ ਹੋਏ ਆ, ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ। ਇਹਨੇ 16 ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਝ ਕੀਤਾ, ਇਹਨਾਂ ਨੇ ਮੈਨੂੰ ਇੰਝ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ 1 ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ।
ਕੀ ਨਾਂ ਤੁਹਾਡਾ?
ਬਲਦੇਵ ਸਿੰਘ।
ਮਤਲਬ ਜਿਹੜੇ ਬੇਟੇ ਦੀ ਡੈਥ ਹੋਈ ਹੈ ਉੱਥੇ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ?
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉੱਥੋਂ ਪਤਾ ਨਹੀਂ, ਇਹ ਨਹੀਂ ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਹ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਮਿੱਟੀ ਦੇ ਵਿੱਚ ਮੈਨੂੰ ਮੇਰਾ।
ਤਾਂ ਮਾਪਿਆਂ ਦੇ ਇਕਲੌਤੇ ਪੁੱਤ ਦੀ Hong Kong ਦੇ ਵਿੱਚ ਰੂਹ ਕੰਬਾਊ ਮੌ/ਤ ਦੀ ਖਬਰ ਜਦੋਂ ਮਾਪਿਆਂ ਨੂੰ ਮਿਲਦੀ ਹੈ ਤਾਂ ਧਾਹਾਂ ਮਾਰਦਾ ਰੋਂਦਾ ਹੋਇਆ ਪਰਿਵਾਰ ਝੱਲਿਆ ਨਹੀਂ ਜਾਂਦਾ। ਤਾਂ ਬਿਲਕੁਲ ਦੱਸ ਦਈਏ ਕਿ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ 25 ਸਾਲ ਹੁੰਦੀ ਹੈ, ਹਜੇ 1 ਸਾਲ ਪਹਿਲਾਂ ਹੀ ਉਸ ਦਾ ਵਿਆਹ ਹੁੰਦਾ ਹੈ। ਤਾਂ ਦੱਸ ਦਈਏ ਕਿ ਉਸ ਦਾ ਹਮਸਫਰ ਯਾਨੀ ਉਸ ਦੀ ਘਰਵਾਲੀ ਦਾ ਪਰਿਵਾਰ Hong Kong ਦੇ ਵਿੱਚ ਪੀਆਰ ਸੀ, ਪੱਕਾ ਸੀ ਔਰ ਉਹ ਨੌਜਵਾਨ ਵੀ ਆਪਣੀ ਪਤਨੀ ਦੇ ਨਾਲ ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਤਾਂ 6 ਮਹੀਨਿਆਂ ਬਾਅਦ ਹੀ ਉਹ ਵਿਆਹ ਤੋਂ Hong Kong ਚਲਾ ਜਾਂਦਾ ਔਰ ਕੁਝ ਦਿਨਾਂ ਬਾਅਦ ਉਸ ਦਾ ਪਤਨੀ ਦੇ ਨਾਲ ਕਲੇਸ਼ ਹੁੰਦਾ ਹੈ, ਜਿਸ ਦੇ ਚਲਦਿਆਂ ਉਹ ਵਾਪਸ ਵੀ ਆ ਜਾਂਦਾ ਹੈ। ਪਰ ਰਿਸ਼ਤੇਦਾਰ ਨੇ ਜਿਹੜੇ ਵਿੱਚ ਪੈ ਕੇ ਉਹਨਾਂ ਦੀ ਸੁਲ੍ਹਾ ਕਰਵਾ ਦਿੰਦੇ ਨੇ ਔਰ ਉਸ ਨੂੰ ਫਿਰ ਤੋਂ Hong Kong ਭੇਜ ਦਿੰਦੇ ਨੇ, ਜਿਸ ਦੇ ਚਲਦਿਆਂ ਉਸ ਨੌਜਵਾਨ ਤੇ ਉਸਦੀ ਪਤਨੀ ਦੇ ਵਿਚਾਲੇ ਕੁਝ ਇਸ ਤਰ੍ਹਾਂ ਦੀ ਅਣਬਣ ਹੋ ਜਾਂਦੀ ਹੈ ਕਿ ਉਸਦੇ ਸਹੁਰਾ ਪਰਿਵਾਰ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਜਾਂਦੇ ਨੇ ਔਰ ਥੋੜੇ ਦਿਨਾਂ ਬਾਅਦ ਹੀ ਫਿਰ ਖਬਰ ਮਿਲਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹੁਣ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਹਿ ਸਕਦੇ ਆ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਨੌਜਵਾਨ ਦੇ ਸਹੁਰੇ ਪਰਿਵਾਰ ਦੇ ਉੱਤੇ ਕਿ ਉਹਨਾਂ ਦੇ ਪੁੱਤ ਨੇ ਕੋਈ ਫਾਹਾ ਨਹੀਂ ਲਿਆ, ਸਗੋਂ ਕਤਲ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਫਰੀਦਕੋਟ ਤੋਂ ਸਾਹਮਣੇ ਹੈ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ Hong Kong ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਖਦੀਪ ਕੌਰ। ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ Hong Kong ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ Hong Kong ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ, ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਉਹਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ, ਤਾਂ ਉੱਥੇ ਜਾ ਕੇ ਉਹ ਸਾਰਾ ਪਰਿਵਾਰ ਆ ਜਿਹੜਾ, ਉਹਨਾਂ ਨੇ ਆਪਦਾ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ 10-15 ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ 1 ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਇਹਦੀ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ 3-4 ਮਹੀਨੇ ਹੋਏ ਆ ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ ਆ। ਇਹਨੇ 16 ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਝ ਕੀਤਾ, ਇਹਨਾਂ ਨੇ ਮੈਨੂੰ ਇੰਝ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ 1 ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ।
ਕੀ ਨਾਂ ਤੁਹਾਡਾ?
ਬਲਦੇਵ ਸਿੰਘ।
ਮਤਲਬ ਜਿਹੜੇ ਬੇਟੇ ਦੀ ਡੈਥ ਹੋਈ ਹੈ ਉੱਥੇ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ?
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉਹ ਤੋਂ ਪਤਾ ਨਹੀਂ, ਇਹ ਨਹੀਂ ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਹ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਹ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਮਿੱਟੀ ਦੇ ਵਿੱਚ ਮੈਨੂੰ ਮੇਰਾ।
ਤਾਂ ਮਾਪਿਆਂ ਦੇ ਇਕਲੌਤੇ ਪੁੱਤ ਦੀ Hong Kong ਦੇ ਵਿੱਚ ਰੂਹ ਕੰਬਾਊ ਮੌਤ ਦੀ ਖਬਰ ਜਦੋਂ ਮਾਪਿਆਂ ਨੂੰ ਮਿਲਦੀ ਹੈ ਤਾਂ ਧਾਹਾਂ ਮਾਰਦਾ ਰੋਂਦਾ ਹੋਇਆ ਪਰਿਵਾਰ ਝੱਲਿਆ ਨਹੀਂ ਜਾਂਦਾ। ਤਾਂ ਬਿਲਕੁਲ ਦੱਸ ਦਈਏ ਕਿ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ 25 ਸਾਲ ਹੁੰਦੀ ਹੈ, ਹਜੇ 1 ਸਾਲ ਪਹਿਲਾਂ ਹੀ ਉਸ ਦਾ ਵਿਆਹ ਹੁੰਦਾ ਹੈ। ਤਾਂ ਦੱਸ ਦਈਏ ਕਿ ਉਸ ਦਾ ਹਮਸਫਰ ਯਾਨੀ ਉਸ ਦੀ ਘਰਵਾਲੀ ਦਾ ਪਰਿਵਾਰ Hong Kong ਦੇ ਵਿੱਚ ਪੀਆਰ ਸੀ, ਪੱਕਾ ਸੀ ਔਰ ਉਹ ਨੌਜਵਾਨ ਵੀ ਆਪਣੀ ਪਤਨੀ ਦੇ ਨਾਲ ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਤਾਂ 6 ਮਹੀਨਿਆਂ ਬਾਅਦ ਹੀ ਉਹ ਵਿਆਹ ਤੋਂ Hong Kong ਚਲਾ ਜਾਂਦਾ ਔਰ ਕੁਝ ਦਿਨਾਂ ਬਾਅਦ ਉਸ ਦਾ ਪਤਨੀ ਦੇ ਨਾਲ ਕਲੇਸ਼ ਹੁੰਦਾ ਹੈ, ਜਿਸ ਦੇ ਚਲਦਿਆਂ ਉਹ ਵਾਪਸ ਵੀ ਆ ਜਾਂਦਾ ਹੈ। ਪਰ ਰਿਸ਼ਤੇਦਾਰ ਨੇ ਜਿਹੜੇ ਵਿੱਚ ਪੈ ਕੇ ਉਹਨਾਂ ਦੀ ਸੁਲ੍ਹਾ ਕਰਵਾ ਦਿੰਦੇ ਨੇ ਔਰ ਉਸ ਨੂੰ ਫਿਰ ਤੋਂ Hong Kong ਭੇਜ ਦਿੰਦੇ ਨੇ, ਜਿਸ ਦੇ ਚਲਦਿਆਂ ਉਸ ਨੌਜਵਾਨ ਤੇ ਉਸਦੀ ਪਤਨੀ ਦੇ ਵਿਚਾਲੇ ਕੁਝ ਇਸ ਤਰ੍ਹਾਂ ਦੀ ਅਣਬਣ ਹੋ ਜਾਂਦੀ ਹੈ ਕਿ ਉਸਦੇ ਸਹੁਰਾ ਪਰਿਵਾਰ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਜਾਂਦੇ ਨੇ ਔਰ ਥੋੜੇ ਦਿਨਾਂ ਬਾਅਦ ਹੀ ਫਿਰ ਖਬਰ ਮਿਲਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹੁਣ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਹਿ ਸਕਦੇ ਆ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਨੌਜਵਾਨ ਦੇ ਸਹੁਰੇ ਪਰਿਵਾਰ ਦੇ ਉੱਤੇ ਕਿ ਉਹਨਾਂ ਦੇ ਪੁੱਤ ਨੇ ਕੋਈ ਫਾਹਾ ਨਹੀਂ ਲਿਆ, ਸਗੋਂ ਕਤਲ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਫਰੀਦਕੋਟ ਤੋਂ ਸਾਹਮਣੇ ਹੈ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ Hong Kong ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਖਦੀਪ ਕੌਰ ਆ। ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ Hong Kong ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ Hong Kong ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਉਹਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ ਤਾਂ ਉੱਥੇ ਜਾ ਕੇ ਉਹ ਸਾਰਾ ਪਰਿਵਾਰ ਆ ਜਿਹੜਾ ਉਹਨਾਂ ਨੇ ਆਪਦਾ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ।
ਫਿਰ ਉਸ ਤੋਂ ਬਾਅਦ ਇਹ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ, ਵੀ ਅਸੀਂ ਇਹਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ। ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ, ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ, ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਹਾਂ ਤੁਹਾਡੇ ਬਰਾਬਰ, ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ। ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ 10-15 ਦਿਨ ਇਕੱਠੇ ਰਹੇ ਆ। ਫਿਰ ਉਹਨਾਂ ਨੇ ਉੱਥੇ ਜਾ ਕੇ ਇਹਦਾ ਰੂਪ ਬਦਲ ਲਿਆ ਵੀ ਤੁਸੀਂ ਉੱਧਰ ਜਾ ਕੇ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹੁਣ ਤੈਨੂੰ ਇੱਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹਨੇ ਇਹ ਅਲੱਗ ਰਹਿਣ ਲੱਗ ਪਏ, ਇਹਨਾਂ ਦੇ ਵੀ ਆਪਸ ਵਿੱਚ ਡਿਸਪਿਊਟ ਹੋ ਗਿਆ। ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ, ਕੁੜੀ ਦਾ ਭਰਾ, ਕੁੜੀ ਦੀ ਮਦਰ, ਫਾਦਰ, ਈਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਇਸ ਤੋਂ 1 ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ। ਫਿਰ ਮੇਰੀ ਛੋਟੀ ਸਿਸਟਰ ਵੀ ਉੱਧਰ ਆ, ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਛ ਕਰਵਾ ਦਾਂਗੇ। ਇਹਨੂੰ ਕਹਿੰਦੇ ਸੀ ਚਾਈਨੀਜ਼ ਪੀਪਲਸ ਨੂੰ ਬੁਲਾ ਕੇ ਅਸੀਂ ਤੈਨੂੰ ਮਰਵਾ ਦਾਂਗੇ, ਤੇਰੀ ਸਿਸਟਰ ਨੂੰ ਕੁਛ ਕਰਵਾਵਾਂਗੇ। ਇਸ ਤਰ੍ਹਾਂ ਦੀਆਂ ਇਹਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ। ਇਹਨਾਂ ਦਾ ਡਿਸਪਿਊਟ ਚੱਲੀ ਗਿਆ। ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਉਹ ਚਾਹੁੰਦੇ ਸੀ, ਚਲੋ ਉਵੇਂ ਅਸੀਂ ਐਡਜਸਟ ਕਰ ਲੈਣਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਨਹੀਂ। ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ, ਹੁਣ ਜਿਹੜੀ ਸਾਨੂੰ ਖਬਰ ਮਿਲੀ ਆ, ਇਹਨੂੰ ਗਏ ਨੂੰ 3-4 ਮਹੀਨੇ ਹੋਏ ਆ ਤੇ ਵੀ ਉਹਨੇ ਸੁਸਾਈਡ ਕਰ ਲਿਆ, ਸਾਨੂੰ ਇਹ ਖਬਰ ਮਿਲੀ ਆ। ਇਹਨੇ 16 ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵੀ ਹਰਪ੍ਰੀਤ ਨੇ ਫਾਹਾ ਲੈ ਲਿਆ। ਉੱਥੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ, ਜਿਸ ਹਾਲਤ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ, ਉਹਦੇ ਕੱਪੜੇ ਫਟੇ ਹੋਏ ਆ, ਉਹ ਨਵੇਂ ਕੱਪੜਿਆਂ 'ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ, ਉੱਥੋਂ ਆਇਆ, ਉਹਨੇ ਵੀਡੀਓ ਰਿਕਾਰਡ ਕੀਤੀਆਂ ਹੋਈਆਂ, ਸਾਡੇ ਕੋਲ ਵੀਡੀਓਜ਼ ਹੈਗੀਆਂ ਉਹਦੀਆਂ ਜਿਹੜੀਆਂ ਉਹਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਝ ਕੀਤਾ, ਇਹਨਾਂ ਨੇ ਮੈਨੂੰ ਇੰਝ ਕੀਤਾ। ਫਿਰ ਈਵਨ ਕਿ ਜਿਹੜੀ ਉਹਨਾਂ ਨੇ ਉਹ ਇਹਦੇ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ 1 ਮਿਲੀਅਨ ਡਾਲਰ ਦੀ ਜਾਂ ਇਹਨੂੰ ਧਮਕੀਆਂ ਦੇ ਰਹੇ ਸੀ, ਉਹ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਆ ਇਹਨਾਂ ਦੇ ਖਿਲਾਫ। ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆ ਵੀ ਉਹ ਜਿਹੜਾ ਉਹ ਆ ਵੀ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਕੋਈ ਉਹਨੇ ਸੁਸਾਈਡ ਨਹੀਂ ਕੀਤਾ ਗਾ, ਉਹਦੇ ਨਾਲ ਕੁਝ ਹੋਇਆ।
ਕੀ ਨਾਂ ਤੁਹਾਡਾ?
ਬਲਦੇਵ ਸਿੰਘ।
ਮਤਲਬ ਜਿਹੜੇ ਬੇਟੇ ਦੀ ਡੈਥ ਹੋਈ ਹੈ ਉੱਥੇ, ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਤੁਸੀਂ?
ਉਹਨੂੰ ਜੀ ਉਹਦਾ ਸਹੁਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ। ਉਹ ਸਾਡੇ ਕੋਲੇ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਈਡ ਕੀਤਾ, ਪਰ ਸਾਨੂੰ ਉੱਥੋਂ ਪਤਾ ਨਹੀਂ, ਇਹ ਨਹੀਂ ਕਰ ਨਹੀਂ ਸੀ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ, ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਸ ਸੁਸਾਈਡ ਤਾਂ ਕਰ ਹੀ ਨਹੀਂ ਸਕਦਾ ਸੀ, ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਉਹਦਾ ਮਰਡਰ ਹੋਇਆ ਤੇ ਇਹਦੀ ਜਾਂਚ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਮਿੱਟੀ ਦੇ ਵਿੱਚ ਮੈਨੂੰ
ਤਾਂ ਮਾਪਿਆਂ ਦੇ ਇਕਲੌਤੇ ਪੁੱਤ ਦੀ Hong Kong ਦੇ ਵਿੱਚ ਰੂਹ ਕੰਬਾਊ ਮੌਤ ਦੀ ਖਬਰ ਜਦੋਂ ਮਾਪਿਆਂ ਨੂੰ ਮਿਲਦੀ ਹੈ ਤਾਂ ਧਾਹਾਂ ਮਾਰਦਾ ਰੋਂਦਾ ਹੋਇਆ ਪਰਿਵਾਰ ਝੱਲਿਆ ਨਹੀਂ ਜਾਂਦਾ। ਤਾਂ ਬਿਲਕੁਲ ਦੱਸ ਦਈਏ ਕਿ ਇੱਕ ਨੌਜਵਾਨ ਜਿਸ ਦੀ ਉਮਰ ਮਹਿਜ਼ 25 ਸਾਲ ਹੁੰਦੀ ਹੈ, ਹਜੇ 1 ਸਾਲ ਪਹਿਲਾਂ ਹੀ ਉਸ ਦਾ ਵਿਆਹ ਹੁੰਦਾ ਹੈ। ਤਾਂ ਦੱਸ ਦਈਏ ਕਿ ਉਸ ਦਾ ਹਮਸਫਰ ਯਾਨੀ ਉਸ ਦੀ ਘਰਵਾਲੀ ਦਾ ਪਰਿਵਾਰ Hong Kong ਦੇ ਵਿੱਚ ਪੀਆਰ ਸੀ, ਪੱਕਾ ਸੀ ਔਰ ਉਹ ਨੌਜਵਾਨ ਵੀ ਆਪਣੀ ਪਤਨੀ ਦੇ ਨਾਲ ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਤਾਂ 6 ਮਹੀਨਿਆਂ ਬਾਅਦ ਹੀ ਉਹ ਵਿਆਹ ਤੋਂ Hong Kong ਚਲਾ ਜਾਂਦਾ ਔਰ ਕੁਝ ਦਿਨਾਂ ਬਾਅਦ ਉਸ ਦਾ ਪਤਨੀ ਦੇ ਨਾਲ ਕਲੇਸ਼ ਹੁੰਦਾ ਹੈ, ਜਿਸ ਦੇ ਚਲਦਿਆਂ ਉਹ ਵਾਪਸ ਵੀ ਆ ਜਾਂਦਾ ਹੈ। ਪਰ ਰਿਸ਼ਤੇਦਾਰ ਨੇ ਜਿਹੜੇ ਵਿੱਚ ਪੈ ਕੇ ਉਹਨਾਂ ਦੀ ਸੁਲ੍ਹਾ ਕਰਵਾ ਦਿੰਦੇ ਨੇ ਔਰ ਉਸ ਨੂੰ ਫਿਰ ਤੋਂ Hong Kong ਭੇਜ ਦਿੰਦੇ ਨੇ, ਜਿਸ ਦੇ ਚਲਦਿਆਂ ਉਸ ਨੌਜਵਾਨ ਤੇ ਉਸਦੀ ਪਤਨੀ ਦੇ ਵਿਚਾਲੇ ਕੁਝ ਇਸ ਤਰ੍ਹਾਂ ਦੀ ਅਣਬਣ ਹੋ ਜਾਂਦੀ ਹੈ ਕਿ ਉਸਦੇ ਸਹੁਰਾ ਪਰਿਵਾਰ ਉਸ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲੱਗ ਜਾਂਦੇ ਨੇ ਔਰ ਥੋੜੇ ਦਿਨਾਂ ਬਾਅਦ ਹੀ ਫਿਰ ਖਬਰ ਮਿਲਦੀ ਹੈ ਕਿ ਉਹਨਾਂ ਦੇ ਨੌਜਵਾਨ ਪੁੱਤ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਹੁਣ ਉਹਨਾਂ ਦੇ ਪਰਿਵਾਰ ਦੇ ਵੱਲੋਂ ਕਹਿ ਸਕਦੇ ਆ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਨੌਜਵਾਨ ਦੇ ਸਹੁਰੇ ਪਰਿਵਾਰ ਦੇ ਉੱਤੇ ਕਿ ਉਹਨਾਂ ਦੇ ਪੁੱਤ ਨੇ ਕੋਈ ਫਾਹਾ ਨਹੀਂ ਲਿਆ, ਸਗੋਂ ਕਤਲ ਦਾ ਖਦਸ਼ਾ ਜਤਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਫਰੀਦਕੋਟ ਤੋਂ ਸਾਹਮਣੇ ਹੈ, ਜਿੱਥੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ Hong Kong ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਆਓ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਸੁਖਦੀਪ ਕੌਰ। ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸਿੰਘ ਤੇ ਉਹ Hong Kong ਵਿਆਹ ਕਰਾ ਕੇ ਗਿਆ ਸੀਗਾ। ਉਧਰ ਦਾ ਹੀ ਸਾਰਾ Hong Kong ਦਾ ਪੀਆਰ ਪਰਿਵਾਰ ਸੀਗਾ। ਇੱਕ ਸਾਲ ਉਹਦੇ ਵਿਆਹ ਨੂੰ ਹੋਇਆ। ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ। ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਨੂੰ ਲੈਣ ਆਈ ਸੀ। ਫਿਰ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ ਤਾਂ ਉੱਥੇ ਜਾ ਕੇ ਉਹ ਸਾਰਾ ਪਰਿਵਾਰ ਆ ਜਿਹੜਾ ਉਹਨਾਂ ਨੇ ਆਪਦਾ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਦਾ ਬਦਲ ਗਿਆ ਸੀ। ਇਹਦੇ ਪ੍ਰਤੀ ਵਰਤਾਓ ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਇਹਨੂੰ ਟੌਰਚਰ ਕਰਦੇ ਰਹੇ ਆ। ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਆ। ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰੀਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਆ, ਇਹਨਾਂ ਦੀ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ। ਫਿਰ ਸੈਟਲਮੈਂਟ ਕਰਾਉਣ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਇਹ ਬਾਹਰ ਚਲੇ ਗਏ ਸੀ। ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਜਾਂ ਅਸੀਂ ਇਹਨੂੰ।